ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਦੋ ਵੱਡੀਆਂ ਖਬਰਾਂ ਦਾ ਰੁੱਖ ਕਰਦੇ ਹਾਂ ਤੇ ਪਹਿਲਾਂ ਜਿਹੜੀ ਖਬਰ ਜੁੜੀ ਆ, ਉਹ ਭਾਈ ਸਰਬਜੀਤ ਸਿੰਘ ਖਾਲਸਾ ਜੋ ਫਰੀਦਕੋਟ ਫਰੀਦਕੋਟ ਤੋਂ ਜਿਹੜੇ ਐਮਪੀ ਜਿੱਤੇ ਨੇ, ਉਹ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਸੀ। ਹੁਣ ਦੂਜੇ ਪਾਸੇ ਰਾਹੁਲ ਗਾਂਧੀ ਜਿੱਤੇ ਨੇ, ਇੰਦਰਾ ਗਾਂਧੀ ਦਾ ਪੋਤਾ, ਜਿਹਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਸੀ। ਹੁਣ ਦੋਨਾਂ ਬਾਰੇ ਦੱਸਾਂਗੇ ਤੇ ਰਾਜੀਵ ਗਾਂਧੀ ਕਿਉਂ, ਕਿੱਥੇ, ਕਿਉਂ ਮਾਰਿਆ ਗਿਆ, ਕੀ ਉਹਦੇ ਕਾਰਨ ਸੀ, ਬਹੁਤੇ ਲੋਕਾਂ ਨੂੰ ਅਜੇ ਦਾ ਨਹੀਂ ਪਤਾ। ਇਹ ਜਾਣਕਾਰੀ ਤੁਸੀਂ ਆਪਣਾ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸਰਬਜੀਤ ਸਿੰਘ ਖਾਲਸਾ ਦੀ। ਉਹਨੇ ਦੱਸਿਆਗਾ ਕਿ ਮੇਰੇ ਜਿਹੜਾ ਪਿਤਾ ਸਰਬਜੀਤ ਆਪਣਾ ਬੇਅੰਤ ਸਿੰਘ, ਇੰਦਰਾ ਗਾਂਧੀ ਤੋਂ ਕੁਝ ਦਿਨ ਮਾਰਨ ਤੋਂ ਪਹਿਲਾਂ ਉਹਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸਰਬਜੀਤ ਸਿੰਘ ਨੇ ਕਿ ਮੇਰੇ ਪਿਤਾ ਜਾਣੀ ਕਿ ਬੇਅੰਤ ਸਿੰਘ ਨੇ ਸਾਰੇ ਪਾਸਪੋਰਟ, ਕਾਪੀਆਂ, ਡਾਕੂਮੈਂਟਸ ਇੱਕ ਬੰਦੇ ਨੂੰ ਫੜਾ ਦਿੱਤੇ। ਉਹਨੇ ਨਾਮ ਨਹੀਂ ਲਿੱਤਾ ਵੀ ਕਿਹੜੇ ਬੰਦੇ ਦਾ, ਹਾਲੇ ਜ਼ਿਕਰ ਨਹੀਂ ਕੀਤਾ। ਉਹਨੂੰ ਫੜਾ ਦਿੱਤੇ ਕਿ ਮੇਰੇ ਬੱਚਿਆਂ ਦਾ ਤੂੰ ਜਿਹੜਾ ਖਿਆਲ ਰੱਖੀ ਤੇ ਉਹਨਾਂ ਨੂੰ ਜਿਹੜਾ ਅਮਰੀਕਾ ਜਿਹੜਾ ਭੇਜ ਦੀਂ। ਨਾਲ ਦੀ ਨਾਲ ਹੋ ਸਕਦਾ ਉਹਨੂੰ ਵਿਚਲੀ ਗੱਲ ਦਾ ਉਹਨੂੰ ਵੀ ਨਾ ਦੱਸਿਆ ਹੋਵੇ। ਇੰਦਰਾ ਗਾਂਧੀ ਮਾਰੀ ਗਈ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ। ਉਸ ਤੋਂ ਬਾਅਦ ਕਹਿੰਦੇ ਉਹ ਬੰਦਾ ਡਰ ਗਿਆ, ਸਾਰੇ ਡਾਕੂਮੈਂਟਸਾਂ ਨੂੰ ਉਹਨੇ ਸ਼ਾਇਦ ਉਰਾਂ ਪਰਾਂ ਕਰਤਾ ਜਾਂ ਅੱਗ ਲਾ ਕੇ ਜਲਾ ਦਿੱਤਾ। ਤੇ ਇਹ ਪਰਿਵਾਰ ਜਿਹੜਾ ਸਰਬਜੀਤ ਸਿੰਘ ਦਾ ਸੀ, ਬੇਅੰਤ ਸਿੰਘ ਦਾ ਸੀ, ਸਰਬਜੀਤ ਸਿੰਘ ਤੇ ਇੱਕ ਇਹਨਾਂ ਦਾ ਭਾਈ ਹੋਰ ਆ ਜਿਹੜਾ ਹੁਣ ਆਸਟ੍ਰੇਲੀਆ ਦੇ ਵਿੱਚ ਚਲਿਆ ਗਿਆ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਬੀਬੀ ਬਿਮਲ ਕੌਰ ਖਾਲਸਾ ਜੀ, ਉਹ ਵੀ ਜਿੱਤੇ ਨੇ, ਐਮਪੀ ਬਣੇ ਸੀ। ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਤਸ਼ੱਦਦ ਉਹਨਾਂ ਤੇ ਵੀ ਬਹੁਤ ਕੀਤਾ ਗਿਆ ਤੇ ਬਾਅਦ ਵਿੱਚ ਉਹਨਾਂ ਦੀ ਵੀ ਜਿਹੜੀ ਮੌਤ ਹੋ ਜਾਂਦੀ ਆ। ਸਿਰਫ ਸਰਬਜੀਤ ਸਿੰਘ ਖਾਲਸਾ ਬਾਰਾਂ ਤੇਰਾਂ ਸਾਲ ਦੀ ਉਮਰ ਦੇ ਵਿੱਚ ਦੋਨੇ ਬੱਚੇ ਸੀ ਜਿਹੜੇ ਅਨਾਥ ਹੋ ਗਏ। ਅਨਾਥ ਹੋਣ ਤੋਂ ਬਾਅਦ ਇੱਕ ਜਦੋਂ ਬੰਦੇ ਦਾ ਘਰ ਸਾਰਾ ਉੱਜੜ ਜਾਵੇ, ਕਿਸੇ ਸਿੱਖ ਨੇ ਬਾਂਹ ਨਹੀਂ ਫੜੀ ਉਸ ਟਾਈਮ ਤੇ, ਕਿਸੇ ਐਸਜੀਪੀਸੀ ਨੇ ਬਾਂਹ ਨਹੀਂ ਫੜੀ, ਕਿਸੇ ਹੋਰ ਸੰਸਥਾ ਨੇ ਨਹੀਂ ਫੜੀ, ਜਾਣੀ ਕਿ ਇੱਕ ਮੁਹਤਾਜ ਹੋ ਗਏ। ਇਹ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਏ ਦੋਨੇ ਭਾਈ। ਨਸ਼ੇ ਲਾਗੇ ਕਾਰਨ ਹੁਣ ਜਿਹੜੀ ਜਿਸ ਤਰ੍ਹਾਂ ਆਪਾਂ ਨੂੰ ਇਹਦਾ ਸਰੀਰ ਦੱਸਦਾ ਗਾ ਕਿ ਜਦੋਂ ਇਹ ਨਸ਼ਿਆਂ ਦੀ ਬੰਦਾ ਦਲਦਲ ਦੇ ਵਿੱਚ ਧੱਸ ਜਾਵੇ ਤਾਂ ਉਦੋਂ ਬੰਦੇ ਦਾ ਜਿਹੜਾ ਸਰੀਰ ਆ ਕੋਈ ਡੈਮੇਜ ਹੋ ਜਾਂਦਾ, ਕੋਈ ਫਲਾਵਟ ਹੋ ਜਾਂਦੀ ਹੈ, ਕੋਈ ਸਰੀਰ 'ਚ ਹੋਰ ਨੁਕਸ ਪੈ ਜਾਂਦੇ ਆ।
ਤੇ ਇਹਨੇ ਦੱਸਿਆ ਕਿ ਉਸ ਤੋਂ ਬਾਅਦ ਨਸ਼ੇ ਕਰਨ ਲੱਗ ਗਏ, ਕਾਫੀ ਟਾਈਮ ਜਿਹੜਾ ਲੰਘਿਆ। ਫਿਰ ਐਂਡ ਤੇ ਜਾ ਕੇ ਇੱਕ ਦੋ ਸਾਲ ਤੋਂ ਪਹਿਲਾਂ ਜਾ ਕੇ ਥੋੜ੍ਹੀ ਜਿਹੀ ਕਿਸੇ ਨੇ ਬਾਂਹ ਫੜੀ, ਮਾੜਾ ਮੋਟਾ ਇਹਨਾਂ ਦਾ ਘਰ ਦਾ ਜਿਹੜਾ ਸੀ ਟੀਵਟ ਪੱਲਾ ਉਹ ਕੀਤਾ। ਬੜੇ ਇਹਨਾਂ ਨੇ ਦੁੱਖ ਗੁਜ਼ਾਰੇ ਨੇ, ਬੜੇ ਦੁੱਖ ਹੰਢਾਏ ਨੇ। ਸ਼ਹੀਦਾਂ ਦੇ ਪਰਿਵਾਰ ਅੱਜ ਵੀ ਰੁਲ ਰਹੇ ਨੇ। ਜਿਨ੍ਹਾਂ ਨੇ ਸ਼ਹੀਦੀ ਕੌਮ ਦੀ ਖਾਤਰ ਕੀਤੀ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਘਾਹ ਉੱਗ ਚੁੱਕਿਆ ਗਾ। ਅਸੀਂ ਕਹਿੰਦੇ ਹਾਂ ਸਾਡੀ ਕੌਮ, ਸਾਡੀ ਕੌਮ, ਸਾਡੀ ਕੌਮ ਕੁਝ ਪਰਸੈਂਟ ਆ, ਅੱਧਾ ਕੁ ਪਰਸੈਂਟ ਕਹਿਦਾ ਮੈਂ, ਜਿਹੜੀ ਕਿ ਸਾਰ ਲੈਂਦੀ ਆ, ਉਹ ਵੀ ਉਹਨਾਂ ਕੋਲੇ ਬਾਹਲਾ ਰੁਪਈਆ ਨਹੀਂ ਹੁੰਦਾ। ਤੇ ਜਿਹੜੇ ਆਪਣੇ ਆਪ ਨੂੰ ਵੱਡੇ ਖਾਲਿਸਤਾਨੀ ਕਹਾਉਂਦੇ ਆ, ਜਿਹੜੇ ਵੱਡੇ ਜਰਨੈਲ ਕਹਾਉਂਦੇ ਆ, ਜਿਨ੍ਹਾਂ ਕੋਲੇ ਦੋ ਦੋ ਹਜ਼ਾਰ ਕਿੱਲਾ ਜ਼ਮੀਨ ਆ, ਜਿਨ੍ਹਾਂ ਕੋਲੇ ਪੰਜ ਪੰਜ ਹਜ਼ਾਰ ਕਿੱਲਾ ਜ਼ਮੀਨ ਆ, ਉਹਨਾਂ ਨੇ ਕਦੇ ਸਰਬਜੀਤ ਸਿੰਘ ਦੇ ਪਰਿਵਾਰ ਦਾ ਹਾਲ ਤੱਕ ਨਹੀਂ ਪੁੱਛਿਆ ਜਾ ਕੇ। ਕਿਉਂ? ਇੱਕ ਇੱਕ ਕਹਾਵਤ ਆ ਲੋਕਾਂ ਦੀ, ਕਹਿ ਦਈਏ ਆਪਾਂ ਕਿ ਜਦੋਂ ਬੰਦਾ ਗਰੀਬ ਹੋ ਜੇ ਉਹਦੇ ਲਵੇ ਕੋਈ ਨਹੀਂ ਲੱਗਦਾ, ਜਦੋਂ ਬੰਦਾ ਅਮੀਰ ਹੋ ਜੇ ਉਹਦੇ ਸਾਰੇ ਫਿਰ ਉਹਦੇ ਸੰਗੀ ਸਾਥੀ ਵੀ ਨੇੜੇ ਲੱਗਣ ਲੱਗ ਜਾਂਦੇ ਆ, ਤੇ ਫਿਰ ਜਿਹੜੀਆਂ ਸਾਰੀਆਂ ਰਿਸ਼ਤੇਦਾਰੀਆਂ ਨੇ ਉਹ ਵੀ ਨੇੜੇ ਲੱਗਣ ਜਾਂਦੀਆਂ ਨੇ। ਜਦੋਂ ਬੰਦਾ ਗਰੀਬ ਹੋ ਉਹਦੇ ਉਹ ਸੰਗੀ ਸਾਥੀ ਵੀ ਟੁੱਟ ਜਾਂਦੇ ਨੇ ਤੇ ਉਹਦੇ ਰਿਸ਼ਤੇਦਾਰ ਵੀ ਟੁੱਟ ਜਾਂਦੇ ਨੇ। ਇਹ ਇੱਕ ਆਮ ਵਰਤਾਰਾ ਆਪਾਂ ਚੱਲ ਰਿਹਾ ਦੇਖ ਰਹੇ ਹਾਂ ਸਾਰਾ ਕੁਛ ਇਹ। ਹੁਣ ਗੱਲ ਜਿਹੜੀ ਸਰਬਜੀਤ ਸਿੰਘ ਖਾਲਸਾ ਦੀ ਆਪਾਂ ਕਰਦੇ ਸੀ, ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਇਹ ਗਏ ਨੇ ਦੋਵੇਂ ਜਣੇ, ਰਾਹੁਲ ਗਾਂਧੀ ਤੇ ਸਰਬਜੀਤ ਸਿੰਘ ਖਾਲਸਾ, ਦੱਸਣ ਮੁਤਾਬਕ ਆ ਕਿ ਰਾਹੁਲ ਗਾਂਧੀ ਨੇ ਸਤਿ ਸ੍ਰੀ ਅਕਾਲ ਦੋ ਵਾਰੀ ਬੁਲਾਈ ਆ ਸਰਬਜੀਤ ਸਿੰਘ ਖਾਲਸਾ ਨੂੰ। ਉਸ ਤੋਂ ਬਾਅਦ ਉਹ ਲੋਕ ਸਭਾ ਚੋਂ ਬਾਹਰ ਚਲਿਆ ਗਿਆ ਰਾਹੁਲ ਗਾਂਧੀ। ਤੇ ਹੁਣ ਸਰਬਜੀਤ ਸਿੰਘ ਖਾਲਸਾ ਕਹਿੰਦੇ ਉਹਦੇ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਤੇ ਜੇ ਮੈਂ ਫਤਿਹ ਸਾਂਝੀ ਵੀ ਕਰ ਲੈਂਦਾ, ਉਹਦੇ ਨਾਲ ਹੱਥ ਵੀ ਮਿਲਾ ਲੈਂਦਾ, ਤੇ ਲੋਕਾਂ ਨੇ ਕਹਿਣਾ ਸੀ ਦੁਸ਼ਮਣ ਦੇ ਨਾਲ ਜਾ ਕੇ ਗਲਵੱਕੜੀਆਂ ਪਾ ਲਈਆਂ, ਇਹ ਤਾਂ ਇਕੱਠੇ ਹੋ ਗਏ ਜੀ, ਤਾਂ ਐਂ ਹੋ ਗਿਆ, ਤਾਂ ਵਾਹ ਹੋ ਗਿਆ, ਲੋਕਾਂ ਨੂੰ ਕੌਮ ਨੂੰ ਪਿੱਠ ਦਿਖਾ ਗਿਆ। ਮੈਂ ਇੱਥੇ ਦੱਸਣਾ ਚਾਹਣਾ, ਹੋ ਸਕਦਾ ਕਿਸੇ ਨੂੰ ਗੱਲ ਇਹ ਕੌੜੀ ਲੱਗੇ, ਉਹਦੇ ਲਈ ਮੈਂ ਖਿਮਾ ਚਾਹਣਾ ਕਿ ਮੈਨੂੰ ਨਹੀਂ ਲੱਗਦਾ ਰਾਹੁਲ ਗਾਂਧੀ ਦਾ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਤੇ ਜਦੋਂ ਭਾਈ ਬੇਅੰਤ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ, ਦੋਨਾਂ ਦੀ ਉਮਰ ਲਗਭਗ ਸਾਲ ਇੱਧਰ ਉੱਧਰ ਹੋਊਗੀ, ਪੰਜ ਛੇ ਸਾਲ ਦੇ ਹੋਣਗੇ ਦੋਨਾਂ ਦੀ ਉਮਰ ਜਿਹੜੀ ਇੰਨੀ ਕੁ ਹੋਊਗੀ। ਹੁਣ ਇਹਦੇ ਵਿੱਚ ਰਾਹੁਲ ਗਾਂਧੀ ਦਾ ਕੋਈ ਕਸੂਰ ਨਹੀਂ, ਇਹਦੇ ਵਿੱਚ ਭਾਈ ਸਰਬਜੀਤ ਸਿੰਘ ਦਾ ਕੋਈ ਕਸੂਰ ਨਹੀਂ। ਸਰਬਜੀਤ ਸਿੰਘ ਦਾ ਤਾਂ ਮਾਣ ਉੱਚਾ ਕਰਕੇ ਗਿਆ ਉਹਨਾਂ ਦਾ ਪਿਤਾ, ਵਧਾ ਕੇ ਗਿਆ ਗਾ ਸਗੋਂ, ਤੇ ਰਾਹੁਲ ਗਾਂਧੀ ਦੀ ਦਾਦੀ ਉਹਨਾਂ ਦਾ ਜਿਹੜਾ ਸਿਰ ਨਿਵਾ ਕੇ ਗਈ ਆ, ਕਿਉਂਕਿ ਸਿੱਖਾਂ ਦਾ ਕਤਲੇਆਮ ਕੀਤਾ, ਦਰਬਾਰ ਸਾਹਿਬ ਢਾਹ ਢੇਰੀ ਕਰ ਦਿੱਤਾ ਸੀ। ਇਸ ਗੱਲ ਨੂੰ ਲੈ ਕੇ ਜਿਹੜਾ ਬੜਾ ਇੱਕ ਮੁੱਦਾ, ਕਈ ਵਾਰੀ ਆਪਾਂ ਕਹਿ ਦਈਏ ਕਿ ਮਾੜੇ ਪਿੱਛੇ ਮੁੱਦਾ ਬਣਾ ਲਿਆ ਜਾਵੇ, ਬਣਾਇਆ ਜਾਂਦਾ ਗਾ ਕਿ ਸਿੱਖਾਂ ਵੱਲੋਂ ਕਿਹਾ ਜਾਂਦਾ ਜੀ ਇਹ ਤਾਂ ਉਹਨਾਂ ਦੇ ਨਾਲ ਹੋ ਗਿਆ। ਤੇ ਗੱਲ ਕਰਦੇ ਜਦੋਂ ਸਰਬਜੀਤ ਸਿੰਘ ਦਾ ਦੂਸਰਾ ਭਾਈ ਆਸਟ੍ਰੇਲੀਆ ਦੇ ਵਿੱਚ ਇਸ ਵਕਤ, ਇਹਨੇ ਦੋ ਵਾਰੀ ਚੋਣ ਭਾਈ ਸਰਬਜੀਤ ਸਿੰਘ ਨੇ ਪਹਿਲਾਂ ਵੀ ਜਿਹੜੀ ਦੋ ਹਜ਼ਾਰ ਚਾਰ ਤੋਂ ਲੜੀ ਸੀ, ਉਸ ਤੋਂ ਬਾਅਦ ਵੀ ਲੜੀ ਆ। ਦੋਨਾਂ ਬਾਅਦ ਜਿਹੜਾ ਇਹ ਹਰਾਇਆ ਗਿਆ ਗਾ, ਇਹਨਾਂ ਨੂੰ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਫਿਰ ਬੰਦਾ ਹੋਰ ਟੁੱਟ ਜਾਂਦਾ ਗਾ ਕਿ ਸਾਡਾ ਜਿਹੜਾ ਪਿਤਾ ਗਾ ਉਹ ਇਹਨਾਂ ਦੀ ਕੌਮ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰ ਗਿਆ ਤੇ ਇਸ ਕੌਮ ਨੇ ਸਾਡਾ ਮੁੱਲ ਨਹੀਂ ਪਾਇਆ। ਚਲੋ ਐਤਕੀ ਫਰੀਦਕੋਟ ਵਾਸੀਆਂ ਦਾ ਧੰਨਵਾਦ ਆ, ਬਹੁਤ ਵੱਡਾ ਉਦਮ ਕੀਤਾ ਉਹਨਾਂ ਨੇ ਤੇ ਫਰੀਦਕੋਟ ਵਾਲਿਆਂ ਨੇ ਤਾਂ ਐਤਕੀ ਭਾਈ ਸਰਬਜੀਤ ਸਿੰਘ ਦਾ ਜਿਹੜਾ ਉਹਨਾਂ ਦੇ ਪਿਤਾ ਦੀ ਕੁਰਬਾਨੀ ਦਾ ਸਰਬਜੀਤ ਸਿੰਘ ਨੂੰ ਜਿਤਾ ਕੇ ਜਿਹੜਾ ਮੁੱਲ ਉਤਾਰ ਦਿੱਤਾ ਆਪਾਂ ਕਹਿ ਦਈਏ, ਕਿਉਂਕਿ ਬੰਦਾ ਆਰਥਿਕ ਪੱਖੋਂ ਟੁੱਟ ਚੁੱਕਿਆ ਸੀ, ਹੌਸਲਾ ਨਹੀਂ ਸੀ ਕੋਲੇ ਵੀ ਨਾ ਤਾਂ ਰੁਪਈਆ ਕੋਲੇ ਹੁੰਦਾ ਤੇ ਦੂਜਾ ਇੱਕ ਬੰਦੇ ਕੋਲੇ ਜਦੋਂ ਇਹ ਹੋਵੇ ਕਿ ਮੇਰੀ ਕੌਮ ਵੀ ਯਾਰ ਮੇਰਾ ਸਾਥ ਨਹੀਂ ਦਿੰਦੀ, ਤਾਂ ਉਦੋਂ ਬੰਦਾ ਹੋਰ ਨਿਰਾਸ਼ਾ ਦੇ ਵਿੱਚ ਚਲਿਆ ਜਾਂਦਾ ਗਾ। ਹੁਣ ਦੂਜੀ ਗੱਲ ਆਪਾਂ ਕਰਦੇ ਹਾਂ, ਇੰਦਰਾ ਗਾਂਧੀ ਨੇ ਪਾਪ ਕੀਤਾ ਤੇ ਉਹਦਾ ਜ਼ੁਲਮਾਂ ਦਾ ਅੰਤ ਉਹਦਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਨੇ ਕਰ ਦਿੱਤਾ। ਭਾਈ ਬੇਅੰਤ ਸਿੰਘ ਦੇ ਦੋ ਲੜਕੇ ਸਨ ਤੇ ਭਾਈ ਸਤਵੰਤ ਸਿੰਘ ਅਜੇ ਮੰਗਿਆ ਹੋਇਆ ਸੀ ਤੇ ਕੇਹਰ ਸਿੰਘ ਇਹਨਾਂ ਦੇ ਗਾਂ ਫੁੱਫੜ ਜੀ ਲੱਗਦੇ ਸਨ। ਕੇਹਰ ਸਿੰਘ ਤੇ ਬੇਅੰਤ ਸਿੰਘ ਨੇ ਜਿਹੜੀ ਇਹ ਯੋਜਨਾ ਬਣਾਈ, ਜਦੋਂ ਯੋਜਨਾ ਬਣਾਉਣ ਦੇ ਵਿੱਚ ਉਹਨਾਂ ਨੇ ਫਿਰ ਭਾਈ ਜਿਹੜਾ ਹੈਗਾ ਗਾ ਸਤਵੰਤ ਸਿੰਘ ਦੀ ਜਿਹੜੀ ਚੋਣ ਕੀਤੀ ਤੇ ਇਹਨੇ ਦੱਸਿਆ ਕਿ ਜਿਹੜਾ ਬਾਜ਼ ਸੀ ਉਹ ਕਿਸ ਤਰ੍ਹਾਂ ਆਉਂਦਾ ਸੀ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਅਦ ਕਿੱਥੇ ਆਉਣ ਲੱਗ ਗਿਆ, ਜਿੱਥੇ ਇੰਦਰਾ ਗਾਂਧੀ ਆਪਣੀ ਕੋਠੀ ਵਿੱਚ ਰਹਿੰਦੀ ਸੀ, ਕੋਠੀ ਤੇ ਬਾਜ਼ ਬੈਠਣ ਲੱਗ ਗਿਆ। ਫਿਰ ਭਾਈ ਆਪਾਂ ਫਿਲਮ 'ਚ ਵੀ ਦੇਖਿਆ, ਭਾਈ ਜਿਹੜਾ ਸਤਵੰਤ ਸਿੰਘ ਨੇ ਦੱਸਿਆ ਕਿ ਇਹ ਬਾਜ਼ ਕੋਈ ਐਰਾ ਗੈਰਾ ਨਹੀਂ, ਐਵੇਂ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦਾ ਭੇਜਿਆ ਹੋਇਆ ਬਾਜ਼ ਆ, ਇਹ ਆਪਾਂ ਤੋਂ ਜਿਹੜਾ ਹੈਗਾ ਕੁਰਬਾਨੀ ਮੰਗਦਾ ਗਾ ਕਿ ਜਿਹੜਾ ਦੁਸ਼ਟ ਨੇ ਜਿਹੜਾ ਇੰਦਰਾ ਗਾਂਧੀ ਨੇ ਘਾਣ ਕੀਤਾ ਸੀ ਸਿੱਖਾਂ ਦਾ, ਇਸ ਲਈ ਉਹਦਾ ਹੁਣ ਜਿਹੜਾ ਅੰਤ ਆ ਚੁੱਕਿਆ ਗਾ ਤੇ ਉਹਨਾਂ ਨੇ ਕੁਰਬਾਨੀ ਕਰ ਦਿੱਤੀ। ਫਿਰ ਕੀ ਹੋਇਆ, ਰਾਜੀਵ ਗਾਂਧੀ ਨੇ ਇੱਕ ਨਵੰਬਰ ਇਕੱਤੀ ਤਰੀਕ ਨੂੰ ਅਕਤੂਬਰ ਨੂੰ ਮਾਰੀ ਆ। ਹੰਕਾਰ ਦਾ ਨਸ਼ਾ ਹੋ ਗਿਆ ਉਹਨੂੰ ਕਿ ਮੇਰੀ ਮਾਂ ਮਾਰਤੀ। ਐਂ ਦੇਖਿਆ ਕਿ ਮੇਰੀ ਮਾਂ ਨੇ ਜਿਹੜਾ ਲੱਖਾਂ ਜਿਹੜਾ ਹਜ਼ਾਰਾਂ ਬੇਦੋਸ਼ੀਆਂ ਦਾ ਕਤਲ ਕਰ ਦਿੱਤਾ ਸੀ, ਉਹ ਭੁੱਲ ਗਿਆ ਉਹਨੇ। ਇੱਕ ਨਵੰਬਰ ਨੂੰ ਉਹਨੂੰ ਹੁਕਮ ਦੇ ਦਿੱਤਾ, ਪ੍ਰਧਾਨ ਮੰਤਰੀ ਬਣਾ ਦਿੱਤਾ ਰਾਜੀਵ ਗਾਂਧੀ ਨੂੰ। ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਤਿੰਨ ਦਿਨ ਸਰੇਆਮ ਕਤਲੇਆਮ ਚੱਲਿਆ ਦਿੱਲੀ ਦੇ ਵਿੱਚ। ਪਹਿਲਾਂ ਸਿੱਖਾਂ ਤੋਂ ਹਥਿਆਰ ਖੋਹੇ ਗਏ, ਨਿਹੱਥੇ ਕੀਤਾ ਗਿਆ ਸਿੱਖਾਂ ਨੂੰ, ਫਿਰ ਉਹਨਾਂ ਦੇ ਗਲਾਂ ਵਿੱਚ ਟਾਇਰ ਪਾ ਪਾ ਕੇ ਸਾੜੇ ਗਏ ਨੇ। ਘਰਾਂ ਦੀਆਂ ਜਿਹੜੀਆਂ ਸਿੱਧੀਆਂ ਨਿਸ਼ਾਨਦੇਹੀਆਂ ਕਰਕੇ ਉਹਨਾਂ ਦੇ ਬੀਬੀਆਂ ਦੇ ਨਾਲ, ਬੱਚਿਆਂ ਦੇ ਨਾਲ ਬਲਾਤਕਾਰ ਕੀਤੇ ਗਏ। ਖੂਨ ਕਾ ਬਦਲਾ ਖੂਨ ਦੇ ਨਾਅਰੇ ਲਾਏ ਗਏ ਨੇ। ਜਿਹੜਾ ਆਪਣਾ ਆਹ ਅਮਿਤਾਭ ਬੱਚਨ ਦਾ ਜਿਹੜਾ ਆਉਂਦਾ ਗਾ, ਜਗਦੀਸ਼ ਟਾਈਟਲਰ ਵਰਗਿਆਂ ਨੇ ਜਿਹੜੀ ਅਹਿਮ ਭੂਮਿਕਾ ਨਿਭਾਈ ਆ ਉਹਦੇ ਵਿੱਚ, ਕਾਤਲ ਦੇ ਵਿੱਚ। ਤੇ ਫਿਰ ਉਸ ਤੋਂ ਬਾਅਦ ਜਦੋਂ ਕਾਤਲ ਹੋ ਹਟਦਾ ਗਾ, ਜਦੋਂ ਪੱਤਰਕਾਰ ਫੇਰ ਪੁੱਛਦੇ ਨੇ ਕਿ ਇੰਨਾ ਜ਼ੁਲਮ ਹੋਇਆ ਪ੍ਰਧਾਨ ਮੰਤਰੀ ਨੂੰ, ਤਾਂ ਉਹ ਦੱਸਦਾ ਕਿ ਜਦੋਂ ਵੱਡਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਹਿੰਦੀ 'ਚ ਜਿਹੜਾ ਉਹਨੇ ਗੱਲ ਕਰੀ ਆ, ਆਪਣੀ ਮਾਂ ਨੂੰ ਉਹਨੇ ਇੰਦਰਾ ਗਾਂਧੀ ਨੂੰ ਵੱਡਾ ਪੇੜ ਦੱਸਿਆ ਤੇ ਸਿੱਖਾਂ ਦਾ ਕਤਲੇਆਮ ਨੂੰ ਦੱਸਿਆ ਕਿ ਜਦੋਂ ਧਰਤੀ ਹਿਲਦੀ ਆ ਤਾਂ ਫਿਰ ਉਹਦਾ ਜਿਹੜਾ ਨੁਕਸਾਨ ਆ ਉਹ ਹੁੰਦਾ ਗਾ। ਫਿਰ ਇੰਨਾ ਕਤਲੇਆਮ ਦੇ ਪਿੱਛੋਂ ਉੱਨੀ ਸੌ ਚੁਰਾਸੀ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਬਣ ਜਾਂਦਾ ਗਾ ਰਾਜੀਵ ਗਾਂਧੀ, ਹੰਕਾਰ ਉਹੀ ਆ, ਮਾਂ ਦਾ ਵਾਲਾ ਹੰਕਾਰ। ਉਦੋਂ ਜਦੋਂ ਆਪਾਂ ਕਹਿੰਦੇ ਹੁੰਦੇ ਆ ਕਿ ਬੰਦੇ ਨੂੰ ਸੱਟ ਵੱਜ ਜਾਵੇ ਜਾਂ ਕੋਈ ਠੋਕਰ ਲੱਗ ਜਾਵੇ, ਬੰਦਾ ਸੁਧਰ ਜਾਂਦਾ। ਇਹ ਇੱਕ ਕਹਾਵਤ ਵੀ ਆ, ਸੱਚ ਵੀ ਆ। ਕਹਿੰਦੇ ਬੰਦਾ ਅਸਲ ਉਹੀ ਆ ਜਦੋਂ ਉਹਨੂੰ ਕੋਈ ਠੋਕਰ ਲੱਗ ਜਾਵੇ ਤਾਂ ਉਹ ਬੰਦਾ ਬਣ ਜਾਵੇ। ਤਾਂ ਜਦੋਂ ਬੰਦੇ ਨੂੰ ਬਾਰ-ਬਾਰ ਬਾਰ-ਬਾਰ ਠੋਕਰਾਂ ਲੱਗਦੀਆਂ ਤੇ ਉਹ ਬੰਦਾ ਨਹੀਂ ਬਣਦਾ ਤੇ ਉਹਨੂੰ ਬੰਦਾ ਨਹੀਂ ਕਿਹਾ ਜਾਂਦਾ। ਹੋਇਆ ਕੀ ਫਿਰ, ਰਾਜੀਵ ਗਾਂਧੀ ਵੱਲੋਂ ਸਾਰਾ ਕੁਝ ਜਿਹੜਾ ਜਾਰੀ ਰੱਖਿਆ ਗਿਆ, ਕਤਲੇਆਮ ਕਰਵਾਇਆ ਗਿਆ ਸਿੱਖਾਂ ਦਾ, ਸਿੱਖਾਂ ਨਾਲ ਸਿੱਖਾਂ ਦੇ ਨਾਲ ਨਫ਼ਰਤ ਪੈਦਾ ਕੀਤੀ। ਫਿਰ ਇਹਨੇ ਕੀ ਕੀਤਾ, ਜਦੋਂ ਤਾਮਿਲਨਾਡੂ ਦੇ ਵਿੱਚ ਇੱਕ ਵੱਖਰਾ ਰਾਜ, ਜਿਸ ਤਰ੍ਹਾਂ ਸਿੱਖ ਅੱਜ ਵੱਖਰਾ ਰਾਜ ਦੀ ਮੰਗ ਕਰਦੇ ਨੇ, ਤਾਮਿਲਨਾਡੂ ਦੇ ਵਿੱਚ ਜਦੋਂ ਇਹ ਰੈਲੀ ਕਰਨ ਗਿਆ, ਇਹਦਾ ਜਿਹੜਾ ਹੈਗਾ ਸੀ ਬਪੇਲ ਪਲਾਓ, ਬਪੇਲ ਪਲਾਓ ਪ੍ਰਭਾਕਰਨ, ਬੇਲ ਪ੍ਰਭਾਵ ਪ੍ਰਭਾਕਰਨ ਲਿੱਟੇ ਦਾ ਜਿਹੜਾ ਮੁਖੀ ਸੀ, ਉਹਨਾਂ ਨੇ ਆਪਣੇ ਜਿਹੜੇ ਤਾਮਿਲਨਾਡੂ ਦੇ ਵਿੱਚ ਇੱਕ ਵੱਖਰੀ ਜਿਹੜਾ ਗਾ ਰਾਜ ਜਿਵੇਂ ਕਹਿ ਦਈਏ ਆਪਾਂ, ਉਹਨਾਂ ਨੇ ਵੱਖਰਾ ਐਲਾਨ ਜਿਹੜਾ ਕਰ ਦਿੱਤਾ ਸੀ।
ਤਾਂ ਫਿਰ ਕੀ ਕੀਤਾ ਗਾ ਰਾਜੀਵ ਗਾਂਧੀ ਨੇ? ਉਹੀ ਮਾਂ ਵਾਲੀਆਂ ਹਰਕਤਾਂ ਨਹੀਂ ਗਈਆਂ ਇੰਦਰਾ ਵਾਲੀਆਂ, ਤੇ ਉੱਥੇ ਫੌਜ ਲਾ ਦਿੱਤੀ, ਫੌਜ ਭੇਜ ਦਿੱਤੀ ਤਾਮਿਲਨਾਡੂ ਦੇ ਵਿੱਚ। ਤੇ ਉਹਨਾਂ ਨੂੰ ਗੁੱਸਾ ਸੀ, ਜਿਸ ਤਰ੍ਹਾਂ ਸਿੱਖਾਂ ਨੂੰ ਸੀ ਕਿ ਅਸੀਂ ਜਦੋਂ ਵੱਖਰਾ ਸ਼ਾਂਤਮਈ ਵੱਖਰਾ ਰਾਜ ਦੀ ਪ੍ਰਾਪਤੀ ਕਰਨ ਮੰਗਦੇ ਹਾਂ ਤੇ ਇਹਨੇ ਸਾਡੇ ਤੇ ਫੌਜ ਭੇਜ ਦਿੱਤੀ। ਫਿਰ ਜਿਹੜਾ ਫੌਜ ਜਦੋਂ ਭੇਜੀ, ਉੱਨੀ ਸੌ ਇਕਾਨਵੇਂ ਦੇ ਵਿੱਚ ਇਹ ਰੈਲੀ ਕਰਨ ਜਾਂਦਾ ਤਾਮਿਲਨਾਡੂ ਦੇ ਵਿੱਚ, ਰੈਲੀ ਨੂੰ ਸੰਬੋਧਨ ਕਰਨਾ ਸੀ। ਉਦੋਂ ਪਹਿਲਾਂ ਜਿਹੜਾ ਇੱਕ ਲੜਕੀ ਤਿਆਰ ਕੀਤੀ ਗਈ ਤਾਮਿਲਨਾਡੂ ਦੇ ਨੇਤੇ ਵੱਲੋਂ, ਲਿੱਟਿਆਂ ਵੱਲੋਂ, ਜੋ ਖਾੜਕੂ ਕਿਹਾ ਜਾਂਦਾ ਸੀ ਉਹਨਾਂ ਨੂੰ, ਮੁਸਲਮਾਨਾਂ ਨੂੰ। ਉਹਨੇ ਦੱਸਿਆ ਕਿ ਤੁਸੀਂ ਕਿਸ ਤਰ੍ਹਾਂ ਉਹਦਾ ਹਾਰ ਪਾਉਣਾ। ਪਹਿਲਾਂ ਉਹਦੀ ਚੈਕਿੰਗ ਕੀਤੀ ਗਈ, ਪਹਿਲਾਂ ਉਹ ਤੁਹਾਡੀ ਲੜਕੀ ਸੀ, ਉਹਦੀ ਚੈਕਿੰਗ ਨਹੀਂ ਕੀਤੀ ਸੀ। ਫਿਰ ਚੈਕਿੰਗ ਕੀਤੀ ਕਿ ਉਹ ਕਹਿੰਦੀ ਮੈਂ ਜ਼ਰੂਰ ਮਿਲਣਾ ਗਾ। ਇੱਕ ਹਾਰ ਦੇ ਜਿਹੜਾ ਆਪਾਂ ਕਹਿ ਦਈਏ ਫੁੱਲਾਂ ਵਾਲਾ ਹਾਰ ਦੇ ਵਿੱਚ ਬੰਬ ਫਿੱਟ ਕੀਤਾ ਗਿਆ ਸੀ। ਅੱਜ ਰੈਲੀ ਨੂੰ ਸੰਬੋਧਨ ਕਰਨਾ ਸੀ ਰਾਜੀਵ ਗਾਂਧੀ ਨੇ, ਜਦੋਂ ਸਟੇਜ ਤੇ ਆਇਆ ਤਾਂ ਉਹ ਲੜਕੀ ਫੇਰ ਆਈ, ਕਹਿੰਦੀ ਜੀ ਤੁਹਾਡੇ ਹਾਰ ਜਿਹੜਾ ਇਹ ਪਾਉਣਾ ਗਾ। ਤੇ ਰਾਜੀਵ ਗਾਂਧੀ ਜਿਹੜਾ ਅੱਗੇ ਆਇਆ ਤੇ ਹਾਰ ਪਾਇਆ ਤੇ ਨਾਲ ਦੀ ਨਾਲ ਜਿਹੜਾ ਬੰਬ ਉਹ ਬਲਾਸਟ ਹੋ ਗਿਆ। ਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਰਾਜੀਵ ਗਾਂਧੀ ਦਾ ਜਿਹੜਾ ਉੱਥੇ ਉਹਦੀ ਹੱਤਿਆ ਕਰ ਦਿੱਤੀ, ਚੀਥੜੇ ਉਡਾ ਦਿੱਤੇ ਜਾਣੀ ਕਿ। ਉਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈਗਾ ਕਿ ਉਸ ਤੋਂ ਬਾਅਦ ਚੰਦਰ ਸ਼ੇਖਰ ਬਣਿਆ ਪ੍ਰਧਾਨ ਮੰਤਰੀ, ਜਾਣੀ ਕਿ ਆਪਾਂ ਦੂਜੇ ਨੂੰ ਨਾ ਮਰ ਜਾਵੇ, ਉਸ ਤੋਂ ਬਾਅਦ ਦੂਜੇ ਨੂੰ ਪ੍ਰਧਾਨ ਮੰਤਰੀ ਬਣਾ ਦਿੰਦੇ ਹਾਂ। ਇਹ ਤੋਂ ਪਹਿਲਾਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਹੋਰ ਦੱਸਦਾ ਕਿ ਜਿਹੜਾ ਕਰਮਜੀਤ ਸੁਨਾਮ ਆ, ਉਹਦੇ ਵੱਲੋਂ ਵੀ ਜਿਹੜਾ ਬਹੁਤ ਸੰਘਰਸ਼ ਵਿੱਢਿਆ ਗਿਆ ਸੀ। ਤਿੰਨ ਦਿਨ ਜਿਹੜਾ ਉਹ ਇੱਕ ਝਾੜੀਆਂ ਦੇ ਵਿੱਚ ਪੁਲ ਦੇ ਉੱਤੇ ਲੁਕਿਆ ਰਿਹਾ ਤੇ ਉਹਨੇ ਰਾਜੀਵ ਗਾਂਧੀ ਉੱਤੇ ਫਾਇਰਿੰਗ ਵੀ ਕੀਤੀ ਤੇ ਉਹਦੇ ਫਾਇਰ ਰਾਜੀਵ ਗਾਂਧੀ ਤੱਕ ਨਹੀਂ ਪਹੁੰਚੇ ਤੇ ਫਿਰ ਮਸਾਂ ਜਿਹੜਾ ਉਹ ਭਾਲਿਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਵੀ ਜੇਲ੍ਹ ਦਾ ਸਾਹਮਣਾ ਕਰਨਾ ਪਿਆ ਸੀ। ਫਿਰ ਜਿਹੜਾ ਐ ਹੋ ਗਿਆ ਸੀ ਕਿ ਸਿੱਖਾਂ ਨੇ ਇਹਦਾ ਕਤਲ ਕੀਤਾ ਰਾਜੀਵ ਗਾਂਧੀ ਦਾ। ਫਿਰ ਚੰਦਰ ਸ਼ੇਖਰ ਨੇ ਕਹਿੰਦੇ ਦੱਸਦੇ ਆ ਕਿ ਇੱਕ ਅਜਿਹਾ ਐਲਾਨ ਕਰ ਦਿੱਤਾ ਕਿ ਕਹਿ ਦਿੱਤਾ ਸਿੱਧਾ ਸਰੇਆਮ, ਜੇਕਰ ਕੋਈ ਸਿੱਖਾਂ ਵੱਲ ਝਾਕਿਆ ਜਾਂ ਸਿੱਖਾਂ ਦੇ ਉੱਤੇ ਕਿਸੇ ਨੇ ਹਮਲਾ ਕੀਤਾ ਚੁਰਾਸੀ ਵਾਂਗ, ਕਹਿੰਦਾ ਉਹਨੂੰ ਗੋਲੀ ਦਾ ਆਰਡਰ ਦੇ ਦਿੱਤਾ, ਜੇ ਕੋਈ ਸਿੱਖਾਂ ਨੂੰ ਮਾਰੂਗਾ ਤਾਂ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ, ਜੇ ਸਿੱਖਾਂ ਤੇ ਕੋਈ ਵੀ ਹਮਲਾ ਕਰਦਾ ਗਾ। ਇਹ ਦੱਸਿਆ ਜਾ ਰਿਹਾ, ਸਾਡੇ ਪੁਰਾਣੇ ਬਜ਼ੁਰਗ ਨੇ ਜਿਹੜੇ, ਉਹਨਾਂ ਤੋਂ ਜਿਹੜਾ ਮੈਂ ਵਾਕਿਆ ਸੁਣਿਆਗਾ। ਤੇ ਫਿਰ ਕਹਿੰਦੇ ਜਾ ਕੇ ਸਿੱਖਾਂ ਦਾ ਜਿਹੜਾ ਕਤਲੇਆਮ ਆ ਫਿਰ ਜਾ ਕੇ ਉੱਥੇ ਰੁਕਿਆ ਸੀ, ਮੁੜ ਕੇ ਸਿੱਖਾਂ ਵੱਲ ਕਿਸੇ ਨੇ ਅੱਖ ਨਹੀਂ ਪੱਟੀ ਸੀ।
ਉਸ ਤੋਂ ਬਾਅਦ ਫਿਰ ਜਿਹੜੇ ਜੋ ਕੁਝ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਗਾ। ਹੁਣ ਪਾਰਲੀਮੈਂਟ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਵੀ ਆ ਤੇ ਭਾਈ ਰਾਹੁਲ ਗਾਂਧੀ ਜਿਹੜਾ ਇੰਦਰਾ ਗਾਂਧੀ ਦਾ ਜਿਹੜਾ ਪੋਤਾ ਗਾ। ਹੁਣ ਦੋਨੇ ਜਿਹੜੇ ਪਾਰਲੀਮੈਂਟ 'ਚ ਸਮਾਂ ਉਹੀ ਹੁੰਦਾਗਾ ਤੇ ਦੋਨੇ ਹੁਣ ਬੈਠਿਆ ਕਰਨਗੇ। ਨਾ ਕਿ ਹੁਣ ਆਪਾਂ ਕਹਿ ਲਈਏ ਕਿ ਸਰਬਜੀਤ ਸਿੰਘ ਦੀ ਉਹਦੇ ਨਾਲ ਦੁਸ਼ਮਣੀ ਆ, ਕਿਉਂਕਿ ਬੱਚੇ ਸੀ ਦੋਨੇ, ਨਾ ਉਹ ਮੈਂ ਕਹਿੰਦਾ ਉਹਦੀ ਦੁਸ਼ਮਣੀ ਆ। ਮੇਰੇ ਕਹਿਣ ਮੁਤਾਬਕ, ਮੈਂ ਆਪਣੀ ਸੋਚ ਮੁਤਾਬਕ ਦੱਸ ਰਿਹਾਗਾ, ਨਾ ਕਿ ਕਿਸੇ ਦੀ ਸੋਚ ਨੂੰ ਅਪਣਾ ਰਿਹਾਗਾ। ਜਿਵੇਂ ਦੱਸਦੇ ਕਿ ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਕਿ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਦੋ ਵਾਰੀ, ਤਾਂ ਆਪਾਂ ਕਹਿੰਦੇ ਹਾਂ ਕਿ ਜੋ ਬੰਦਾ ਕੋਈ ਵੀ ਆ, ਕਹਿੰਦੇ ਹੁੰਦੇ ਆ ਕਿ ਇੱਥੇ ਜਿਹੜਾ ਲੜਾਈਆਂ ਝਗੜੇ ਕਰਕੇ ਜਿਹੜਾ ਆਪਾਂ, ਚਲੋ ਬੱਚਾ ਸੀ, ਉਹਦੀ ਦਾਦੀ ਨੇ ਕੀਤਾ, ਉਹਨੇ ਫਲ ਭੋਗ ਲਿਆ, ਉਹਦੇ ਪਿਤਾ ਨੇ ਕੀਤਾ ਤੇ ਉਹਨੇ ਫਲ ਭੋਗ ਲਿਆ। ਬਾਅਦ 'ਚ ਇਹਨਾਂ ਦੀ ਹਾਲੇ ਤੱਕ ਜਿਹੜੀ ਸਿਆਸਤ ਦੇ ਵਿੱਚ ਇਹ ਨਹੀਂ ਆਏ। ਉਸ ਤੋਂ ਬਾਅਦ ਨਾ ਮੁੱਖ ਮੰਤਰੀ, ਨਾ ਪ੍ਰਧਾਨ ਮੰਤਰੀ, ਇਹਨਾਂ ਦੀ ਮਾਤਾ ਸੋਨੀਆ ਗਾਂਧੀ, ਤੇ ਜਾਣੀ ਕਿ ਇਹਨਾਂ ਦਾ ਪਰਿਵਾਰ ਵੀ ਖੇਰੂ ਖੇਰੂ ਹੋ ਗਿਆ, ਇਹਨਾਂ ਦਾ ਵੀ ਉਜੜ ਗਿਆ। ਸਿੱਖ ਕੌਮ ਨਾਲ ਜਿਹੜਾ ਮੱਥਾ ਲਾਉਂਦਾਗਾ ਹਮੇਸ਼ਾ ਹੀ ਉਹਦਾ ਜਿਹੜਾ ਹਾਲਾਤ ਨੇ ਉਹਦੇ, ਜਾਂ ਆਪਾਂ ਕਹਿ ਦਈਏ ਉਹਨਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਜਨਰਲ ਬੇਦੀ ਨੇ ਆਪਣੀ ਭੋਗ ਲਈ। ਹੁਣ ਕੇ ਐਸ ਬਰਾੜ ਆ ਜਿਹੜਾ, ਕੁਲਦੀਪ ਬਰਾੜ ਆ, ਉਹ ਦੱਸ ਰਿਹਾ ਹੈਗਾ ਉਹਦੇ ਹਾਲਾਤ ਹੁਣ ਕਿਹੋ ਜਿਹੇ ਨੇ। ਮਹੀਨਾ ਡੇਢ ਮਹੀਨਾ ਬਾਅਦ ਦਰਬਾਰ ਸਾਹਿਬ ਤੇ ਹਮਲੇ ਕਰਨ ਤੋਂ ਬਾਅਦ ਕੁਲਦੀਪ ਬਰਾੜ ਨੇ ਜਿਹੜੀ ਆਪਣੀ ਦਾ ਬਲੂ ਸਟੋਰੀ ਸਾਕਾ ਨੀਲਾ ਤਾਰਾ ਇੱਕ ਕਿਤਾਬ ਲਿਖੀ, ਉਹਦੇ ਵਿੱਚ ਲਿਖਿਆ ਹੈਗਾ ਕਿ ਮੇਰਾ ਜਿਹੜਾ ਪੁੱਤ ਸੀ ਉਹ ਡੇਢ ਕੁ ਮਹੀਨੇ।